ਪਹਿਲਾਂ ਹੁੰਦਾ ਸੀ ਵੀ canada ਜਾਣਾ ਹੈ ਨਾ, ਪੰਜਾਬੀਆਂ ਦੀ ਡ੍ਰੀਮ ਡੈਸਟੀਨੇਸ਼ਨ ਵੀ ਰਹੀ ਹੈ ਨਾ, ਤਾਂ ਨਾਲ ਦੀ ਨਾਲ ਦੂਜਾ ਪਾਸਾ ਹੁੰਦਾ ਅਮਰੀਕਾ ਜਾਣਾ। ਅਮਰੀਕਾ ਦੇ ਲਈ ਲੋਕ ਪੰਜਾਹ ਪੰਜਾਹ ਲੱਖ ਰੁਪਇਆ, ਸੱਠ ਸੱਠ ਲੱਖ ਰੁਪਇਆ ਵੀ ਚੱਕੀ ਫਿਰਦੇ ਆ ਵੀ ਸਾਨੂੰ ਇੱਕ ਵਾਰੀ ਪਹੁੰਚਾਇਆ ਜਾਵੇ। ਪਹਿਲਾਂ ਤਾਂ ਇਹ ਦੱਸੋ ਕਿ ਅਵੇਅਰਨੈਸ ਘੱਟ ਹੈ ਜਾਂ ਵੀਜ਼ਾ ਸਕਸੈਸ ਰੇਟ ਘੱਟ ਹੈ ਵੀ ਲੋਕ ਪੰਜ ਦਸ ਲੱਖ ਰੁਪਏ 'ਚ canada ਜਿਹੜਾ U S A the study visa ਨਹੀਂ ਲੈਂਦੇ, ਪੰਜਾਹ ਪੰਜਾਹ ਲੱਖ ਰੁਪਏ ਲਾ ਕੇ ਦੋ ਨੰਬਰ ਚਲੇ ਜਾਂਦੇ ਆ?
ਦੇਖੋ, ਪਹਿਲੀ ਚੀਜ਼ lack of knowledge, lack of tie up ਜਾਂ ਲੈਕ ਆਫ ਇੰਗਲਿਸ਼ ਕਹਿ ਸਕਦੇ ਹਾਂ। ਸੋ ਬਹੁਤ ਸਾਰੇ ਏਜੰਟ ਇੱਦਾਂ ਦੇ ਆ ਕਿ ਜਿਨ੍ਹਾਂ ਨੂੰ ਅੰਗਰੇਜ਼ੀ ਨਹੀਂ ਆਉਂਦੀ, ਜੇ ਟਾਈ ਅਪ ਨਹੀਂ ਕਰ ਸਕਦੇ, ਯੂਨੀਵਰਸਿਟੀ ਕਾਲਜ ਦੇ ਨਾਲ ਗੱਲ ਨਹੀਂ ਕਰ ਸਕਦੇ। ਸੋ ਦੂਜੀ ਚੀਜ਼ ਇਹ ਹੈਗੀ ਹੈ ਕਿ ਟਾਈ ਅਪ ਨਹੀਂ ਹੁੰਦਾ। ਸੋ ਅੱਜ ਤੁਸੀਂ ਕਹਿੰਦੇ ਹੋ ਕਿ ਮੇਰੇ ਕੋਲ ਸਾਲ ਦੀਆਂ ਦੋ ਚਾਰ ਪੰਜ ਫਾਈਲਾਂ ਹੈਗੀਆਂ, ਯੂਨੀਵਰਸਿਟੀ ਟਾਈ ਅਪ ਨਹੀਂ ਕਰਦੀ ਜੀ, ਨੰਬਰ ਆਫ ਫਾਈਲਸ ਉਹਨਾਂ ਨੂੰ ਚਾਹੀਦੀ ਹੁੰਦੀ ਹੈ। ਸੋ ਇਹਦੇ ਨਾਲ ਨਾਲ ਆਈ ਟਵੰਟੀ ਨਾ ਦਵਾ ਪਾਣਾ। ਸੋ ਬਹੁਤ ਸਾਰੇ ਇੱਦਾਂ ਦੇ ਐਪਲੀਕੈਂਟ ਹੈਗੇ, ਕਹਿੰਦੇ ਭਾਜੀ ਛੇ ਛੇ ਮਹੀਨੇ ਹੋ ਗਏ ਸਾਡੀ ਆਈ ਟਵੰਟੀ ਨਹੀਂ ਆਈ। ਸੋ ਲੋਕ ਕਿਤੇ ਨਾ ਕਿਤੇ ਨੌਲੇਜ ਨਹੀਂ ਹੈਗੀ, ਟਰਾਈ ਕਰਦੇ ਆ, ਆ ਗਈ ਆਈ ਟਵੰਟੀ ਠੀਕ ਹੈ, ਨਹੀਂ ਤੇ ਨਾ ਸਹੀ। ਦੂਜੇ ਪਾਸੇ ਅਗਰ ਆਪਾਂ ਦੇਖਿਆ ਜਾਵੇ, ਬੱਚੇ ਦੀ ਗੱਲ ਕਰਦੇ ਆ, ਸੋ ਕਿਤੇ ਨਾ ਕਿਤੇ ਭਾਜੀ ਬੱਚੇ ਦੇ ਦਿਲ 'ਚ ਡਰ ਜ਼ਰੂਰ ਰਹਿੰਦਾ ਕਿ ਇੰਟਰਵਿਊ ਆਣੀ ਹੈ, ਪਤਾ ਨਹੀਂ ਵੀਜ਼ਾ ਅਫਸਰ ਨੇ ਕੀ ਪੁੱਛ ਲੈਣਾ। ਸੋ ਦੋ ਤੋਂ ਤਿੰਨ ਮਿੰਟ ਦੀ ਬੇਸਿਕ ਜੀ ਇੱਕ ਇੰਟਰਵਿਊ ਆਉਂਦੀ ਹੈ ਜੀ, ਜਿਹਦੀ ਤਿਆਰੀ ਅਸੀਂ ਆਲਰੇਡੀ ਕਰਾਉਂਦੇ ਹਾਂ। ਸੋ ਜਿਹੜਾ ਵੀ ਐਪਲੀਕੈਂਟ ਯੂ ਐਸ ਜਾਣਾ ਚਾਹੁੰਦਾ ਹੈ, ਅਗਰ ਤੁਹਾਡੇ ਕੋਲ ਇੰਨੀਆਂ ਕੁ ਕਮਿਊਨੀਕੇਸ਼ਨ ਸਕਿੱਲਸ ਹੈਗੀਆਂ, ਡੇਢ ਤੋਂ ਦੋ ਮਿੰਟ ਇੰਗਲਿਸ਼ ਬੋਲ ਸਕਦੇ ਹੋ, ਜੋ ਵੀਜ਼ਾ ਆਫੀਸਰ ਨੇ ਤੁਹਾਨੂੰ ਪੁੱਛਿਆ ਉਹ ਤੁਹਾਨੂੰ ਸਮਝ ਆਉਂਦਾ, ਵੀਜ਼ਾ ਆਫੀਸਰ ਨੇ ਕੋਈ ਸਵਾਲ ਪਾਇਆ ਅੰਗਰੇਜ਼ੀ ਦੇ ਵਿੱਚ, ਤੁਹਾਨੂੰ ਸਮਝ ਆ ਗਿਆ, ਤੁਸੀਂ ਆਪ ਦੀ ਅੰਗਰੇਜ਼ੀ ਲੈਂਗੁਏਜ 'ਚ ਉਹਨੂੰ ਸਮਝਾ ਸਕਦੇ ਹੋ, ਇੰਨਾ ਕੁ ਲੈਂਗੁਏਜ ਦੇ ਵਿੱਚ ਤੁਹਾਡਾ ਕਮਿਊਨੀਕੇਸ਼ਨ ਸਕਿੱਲਸ ਹੈਗੇ, ਤੁਸੀਂ ਵੀਜ਼ਾ ਲੈ ਸਕਦੇ ਹੋ। ਯੂ ਐਸ ਐਮਬੈਸੀ ਕਹਿੰਦੀ ਸਾਨੂੰ ਮੈਟਰ ਨਹੀਂ ਕਰਦਾ ਆਇਲਸ ਕੀਤੀ ਹੈ ਨਹੀਂ ਕੀਤੀ, ਅੱਠ ਬੈਂਡ ਹੈ ਜਾਂ ਵਿਦਆਊਟ ਆਇਲਸ ਹੋ, ਅਗਰ ਇੰਗਲਿਸ਼ ਬੋਲਣੀ ਆਉਂਦੀ ਹੈ, ਸਵਾਲ ਦਾ ਜਵਾਬ ਦੇ ਸਕਦੇ ਹੋ, ਬਿਲਕੁਲ ਵੀਜ਼ਾ ਮਿਲੇਗਾ। ਸੋ ਪੜ੍ਹਾਈ ਦੇ ਵਿੱਚ ਇਹ ਗੈਪ ਆ ਉਹ ਮੈਟਰ ਨਹੀਂ ਕਰਦਾ ਜੀ, ਪਰਸੈਂਟੇਜ ਘੱਟ ਆ ਉਹ ਮੈਟਰ ਨਹੀਂ ਕਰਦਾ, ਕਿਸੇ ਵੀ ਦੇਸ਼ ਤੋਂ ਰਿਫਿਊਜ਼ ਹੈਗੇ ਉਹ ਮੈਟਰ ਨਹੀਂ ਕਰਦਾ। ਅਗਰ ਦੋ ਤੋਂ ਤਿੰਨ ਸਵਾਲਾਂ ਦੇ ਜਵਾਬ ਅੰਗਰੇਜ਼ੀ ਬੋਲ ਕੇ ਦੇ ਸਕਦੇ ਹੋ, ਯੂ ਐਸ ਵੀਜ਼ਾ ਦਿੰਦਾ। ਸੋ ਦੂਜੇ ਪਾਸੇ ਉਹ ਵੀਜ਼ਾ ਸਕਸੈਸ ਰੇਟ ਦੀ ਗੱਲ ਕਰੀਏ, ਬਹੁਤ ਅੱਛਾ ਰਿਜ਼ਲਟ ਆ ਰਿਹਾ ਜੀ। ਬਟ ਪ੍ਰੋਬਲਮ ਲਾਸਟ ਮੰਥ ਮੈਂ ਫੇਰੀ ਕੀਤੀ ਸੀ ਸਾਰੀਆਂ ਬ੍ਰਾਂਚਾਂ ਦੇ ਵਿੱਚ, ਸੋ ਇੱਕ ਚੀਜ਼ ਜਿਹੜੀ ਕਾਮਨ ਜੀ ਦੇਖੀ ਹੈ, ਬਹੁਤ ਸਾਰੇ ਇੰਸਟੀਚਿਊਟ ਇੱਦਾਂ ਦੇ ਹੈ ਜਾਂ ਆਫਿਸਿਸ ਇੱਦਾਂ ਦੇ ਹੈ ਭਾਜੀ, ਕਹਿੰਦੇ ਜਿਹੜੇ ਇੰਟਰਵਿਊ ਦੀ ਤਿਆਰੀ ਰਿਸੈਪਸ਼ਨ ਵਾਲੀ ਮੈਡਮ ਕਰਾ ਰਹੀ ਹੈ, ਜਾਂ ਇੰਟਰਵਿਊ ਦੀ ਤਿਆਰੀ ਉਹ ਪੰਜਾਬੀ 'ਚ ਕਰਾ ਰਹੇ ਆ, ਜਾਂ ਉਹ ਕਹਿੰਦੇ ਜੀ ਗੂਗਲ ਤੇ ਸਰਚ ਕਰ ਲਓ। ਸੋ ਕਿਤੇ ਨਾ ਕਿਤੇ ਬੱਚੇ ਨੂੰ ਜਿਹੜੀ ਵੱਡੀ ਜਿਹੜੀ ਗਾਜ ਗਿਰਦੀ ਪਈ ਹੈ ਉਹ ਇੰਟਰਵਿਊ ਪ੍ਰੈਪਰੇਸ਼ਨ ਦੇ ਉੱਪਰ ਆਉਂਦੀ ਪਈ ਹੈ। ਸੋ ਤਿਆਰੀ ਅਗਰ ਤਰੀਕੇ ਦੇ ਨਾਲ ਨਹੀਂ ਹੋਈ, ਬੱਚੇ ਨੂੰ ਪਤਾ ਹੀ ਨਹੀਂ ਹੈਗਾ ਕਿ ਮੈਂ ਗੱਲ ਕਿੱਦਾਂ ਕਰਨੀ ਹੈ, ਮੈਂ ਰਿਪਰੈਜ਼ੈਂਟ ਆਪਣੇ ਆਪ ਨੂੰ ਕਿੱਦਾਂ ਕਰਨਾ, ਉਹ ਵੀਜ਼ਾ ਨਹੀਂ ਆਉਂਦਾ। ਸੋ ਬਹੁਤ ਸਾਰੀਆਂ ਐਪਲੀਕੇਸ਼ਨਸ ਇੱਦਾਂ ਦੀਆਂ ਕਿ ਜਿਹੜੀਆਂ ਦੂਜੇ ਆਫਿਸਿਸ ਦੇ ਵਿੱਚੋਂ ਲੋਕਾਂ ਦੇ ਕੋਲੋਂ ਰਿਜੈਕਟ ਹੋ ਕੇ ਸਾਡੇ ਕੋਲ ਆਈਆਂ, ਔਰ ਬੱਚਿਆਂ ਦੇ ਮਹੀਨਾ ਡੇਢ ਮਹੀਨਾ ਅਸੀਂ ਮਿਹਨਤ ਲਾਈ ਹੈ, ਬੱਚਿਆਂ ਨੇ ਵੀਜ਼ੇ ਵੀ ਹਾਸਲ ਕੀਤੇ। ਅੱਜ ਦੀ ਡੇਟ ਦਾ ਸਿਨੈਰੀਓ ਅਗਰ ਦੇਖੀਏ, ਸੋ ਆਲਮੋਸਟ ਐਪਲੀਕੇਸ਼ਨਸ ਦੇ ਵੀਜ਼ਾਸ ਜਿਹੜੇ ਗ੍ਰਾਂਟ ਹੁੰਦੇ ਪਏ ਆ। ਸੋ ਪ੍ਰੋਫੈਸ਼ਨਲ ਸਾਡੇ ਕੋਲ ਇੰਟਰਵਿਊ ਪ੍ਰੈਪਰੇਸ਼ਨ ਦੀ ਟੀਮ ਹੈਗੀ ਹੈ ਜਿਹੜੀ ਵਨ ਟੂ ਵਨ ਬੱਚੇ ਨੂੰ ਸੈਸ਼ਨ ਕਰਾਉਂਦੀ ਹੈ, ਆਨਲਾਈਨ ਔਰ ਮੈਨੂਅਲ ਵੀ। ਸੋ ਸਾਡੀ ਕਿਸੇ ਵੀ ਬ੍ਰਾਂਚ ਦੇ ਵਿੱਚ ਤੁਸੀਂ ਵਿਜ਼ਿਟ ਕਰ ਸਕਦੇ ਹੋ, ਇਸ ਚੀਜ਼ ਦਾ ਬੈਨੀਫਿਟ ਲੈ ਸਕਦੇ ਹੋ ਤੇ ਯੂ ਐਸ ਦਾ ਵੀਜ਼ਾ ਹਾਸਲ ਕਰ ਸਕਦੇ ਹੋ ਜੀ।
ਹੂੰ U S A ਔਰ canada, ਪਹਿਲਾਂ ਆਪਾਂ canada ਦੀ ਗੱਲ ਕੀਤੀ ਹੈ, ਹੁਣ ਆਪਾਂ U S A ਦੀ ਕਰ ਰਹੇ ਹਾਂ। ਜੇਕਰ ਤੁਸੀਂ study visa ਤੇ ਅਬਰੋਡ ਜਾਣ ਦਾ ਸੁਪਨਾ ਦੇਖ ਰਹੇ ਹੋ ਤਾਂ ਸਕਰੀਨ ਤੇ ਆ ਰਹੇ ਨੰਬਰ ਦੇ ਉੱਤੇ ਕਾਲ ਕਰ ਸਕਦੇ ਹੋ, ਜਾਣਕਾਰੀ ਹਾਸਲ ਕਰ ਸਕਦੇ ਹੋ। ਸ਼ੋਅ ਤੋਂ ਬਾਅਦ ਵੀ ਕਾਲ ਕਰ ਸਕਦੇ ਹੋ। ਕਿਸੇ ਵੀ ਦਿਨ ਸਵੇਰੇ ਦਸ ਤੋਂ ਲੈ ਕੇ ਛੇ ਵਜੇ ਤੱਕ ਕਾਲ ਕਰੋ ਔਰ ਜਾਣਕਾਰੀ ਹਾਸਲ ਕਰੋ। ਤੁਸੀਂ ਕਿਤੋਂ ਵੀ ਅਪਲਾਈ ਕੀਤਾ ਹੋਇਆ, ਕੋਈ ਇਨਫੋਰਮੇਸ਼ਨ ਲੈਣੀ ਚਾਹੁੰਦੇ ਹੋ ਤਾਂ ਤੁਸੀਂ ਓਮ ਗਲੋਬਲ ਦੇ ਕਿਸੇ ਵੀ ਨੇੜੇ ਦੇ ਆਫਿਸ ਜਾਂ ਇਸ ਨੰਬਰ ਤੇ ਕਾਲ ਕਰਕੇ ਲੈ ਸਕਦੇ ਹੋ। ਆਪਾਂ U S A ਦੀ ਗੱਲ ਕਰ ਰਹੇ ਹਾਂ। ਪਰ U S A ਦੇ ਵਿੱਚ ਭਾਜੀ ਇਸ ਟਾਈਮ ਕਿਹੜਾ ਇਨਟੇਕ ਅਵੇਲੇਬਲ ਹੈਗਾ ਔਰ ਕਿਹੜੇ ਕਿਹੜੀ ਸਟੂਡੈਂਟ ਦੀ ਪ੍ਰੋਫਾਈਲ ਕਿਸ ਤਰ੍ਹਾਂ ਦੀ ਹੋਣੀ ਚਾਹੀਦੀ ਹੈ ਜਿਹੜੇ ਅਪਲਾਈ ਕਰ ਸਕਦੇ ਆ, ਜਾਂ ਬਿਨਾਂ ਆਈਲੈਟਸ ਤੋਂ ਕਿਹੜੇ ਬੱਚੇ ਨੇ ਜਿਹੜੇ ਅਪਲਾਈ ਕਰ ਸਕਦੇ ਆ?
ਸੋ ਦੇਖੋ ਜੀ, ਇਨਟੇਕਸ ਦੀ ਗੱਲ ਕਰਦੇ ਹਾਂ, ਸੋ ਅਲੱਗ-ਅਲੱਗ ਯੂਨੀਵਰਸਿਟੀਜ਼ ਦੇ ਕੋਲ ਆਪਣੇ ਆਪਣੇ ਇਨਟੇਕ ਹੈ। ਕਿਸੇ ਦੇ ਕੋਲ ਅਗਸਤ ਹੈ, ਕਿਸੇ ਕੋਲ ਸਪਟੰਬਰ ਹੈ, ਕਿਸੇ ਕੋਲ ਜਨਵਰੀ ਇਨਟੇਕ ਹੈ। ਸੋ ਬਹੁਤ ਲੰਬੀ ਚੌੜੀ ਡਾਕੂਮੈਂਟ ਲਿਸਟ ਇੱਥੇ ਨਹੀਂ ਚਾਹੀਦੀ। ਪੰਤਾਲੀ ਤੋਂ ਪੰਜਾਹ ਪਰਸੈਂਟ ਮਾਰਕਸ ਹੈਗੇ ਜੀ, ਯੂਐਸ ਵੀਜ਼ਾ ਦਿੰਦਾ। ਪੜ੍ਹਾਈ ਦੇ ਵਿੱਚ ਇੱਕ ਗੈਪ ਹੈ, ਯੂਐਸ ਵੀਜ਼ਾ ਦਿੰਦਾ। ਆਇਲਸ ਕਰੀਏ ਜਾਂ ਨਹੀਂ ਕਰੀ, ਯੂਐਸ ਵੀਜ਼ਾ ਦਿੰਦਾ। ਕੋਈ ਖਾਸ ਰਿਕੁਆਇਰਮੈਂਟ ਨਹੀਂ, ਪੜ੍ਹਾਈ 'ਚ ਗੈਪ ਵੀ ਐਕਸੈਪਟੇਬਲ ਹੈ, ਪਰਸੈਂਟੇਜ ਘੱਟ ਵੀ ਐਕਸੈਪਟੇਬਲ ਹੈ, ਆਇਲਸ ਨਹੀਂ ਕੀਤੀ ਉਹ ਵੀ ਐਕਸੈਪਟੇਬਲ ਹੈ। ਕਿਸੇ ਵੀ ਦੇਸ਼ 'ਚੋਂ ਰਿਫਿਊਜ਼ ਹੋ, ਚਾਹੇ ਯੂਐਸ ਤੋਂ ਵੀ ਰਿਫਿਊਜ਼ ਹੋ, ਉਹ ਵੀ ਐਕਸੈਪਟੇਬਲ ਹੈ। ਸਿਰਫ ਇੱਕ ਚੀਜ਼ ਦੀ ਲੋੜ ਹੈ, ਦੋ ਮਿੰਟ ਦੀ ਕਮਿਊਨੀਕੇਸ਼ਨ ਸਕਿੱਲ। ਦੋ ਮਿੰਟ ਅੰਗਰੇਜ਼ੀ ਬੋਲ ਕੇ ਵੀਜ਼ਾ ਅਫਸਰ ਦੇ ਸਵਾਲ ਦਾ ਜਵਾਬ ਦੇ ਸਕਦੇ ਹੋ ਤਾਂ ਤੁਸੀਂ ਵੀ ਵੀਜ਼ਾ ਹਾਸਲ ਕਰ ਸਕਦੇ ਹੋ। ਸੋ ਬੜਾ ਕਰੂਸ਼ਲ ਜਿਹਾ ਟਾਈਮ ਹੈ ਅੱਜ ਦੀ ਡੇਟ ਦੇ ਵਿੱਚ, ਦੋ ਹੱਥ ਅੱਗੇ ਕਰਕੇ U S A visa ਦੇ ਰਿਹਾ। ਸੋ ਤੁਸੀਂ ਵੀ ਇਹ ਚੀਜ਼ਾਂ ਦਾ ਲਾਹਾ ਲੈ ਸਕਦੇ ਹੋ। ਪੜ੍ਹਾਈ ਦੇ ਵਿੱਚ ਗੈਪ ਹੈ, ਪਰਸੈਂਟੇਜ ਘੱਟ ਹੈ, ਆਇਲਸ ਨਹੀਂ ਕਰੀ ਜਾਂ ਰਿਜੈਕਟ ਹੋ ਗਏ ਹੋ ਜਾਂ ਆਪਦੇ ਪੈਸੇ ਬਰਬਾਦ ਕਰ ਲਏ, ਪੈਸੇ ਵੀਜ਼ੇ ਤੋਂ ਬਾਅਦ ਦੇਣਾ ਚਾਹੁੰਦੇ ਹੋ, U S A the visa ਹਾਸਲ ਕਰ ਸਕਦੇ ਹੋ। ਪੰਜ ਸਾਲ ਦਾ U S A visa grant ਕਰਕੇ ਦਿੰਦਾ ਜੀ, ਚਾਹੇ ਤੁਸੀਂ ਬੈਚਲਰ ਪੜ੍ਹਨਾ ਚਾਹੁੰਦੇ ਹੋ ਜਾਂ ਮਾਸਟਰਸ ਪੜ੍ਹਨਾ ਚਾਹੁੰਦੇ ਹੋ। ਸੋ ਬੈਚਲਰ ਮਾਸਟਰ ਤੋਂ ਭਾਈ ਇੱਕ ਚੀਜ਼ ਹੋਰ ਯਾਦ ਆਈ, ਤੁਸੀਂ ਸਵਾਲ ਪਾਇਆ ਹੈਗਾ ਕਿ ਵੀਜ਼ਾ ਸਕਸੈਸ ਰੇਟ ਦੇ ਉੱਤੇ ਕਿੰਨਾ ਕੁ ਡਿਫਰੈਂਸ ਆਉਂਦਾ। ਸੋ ਬਹੁਤ ਸਾਰੇ ਏਜੰਟ ਇੱਦਾਂ ਦੇ ਵੀ ਹੈ ਕਿ ਜਿਹੜੀ ਐਪਲੀਕੇਸ਼ਨ ਫੀਸ ਬਚਾਉਣ ਕਰਕੇ ਕਾਲਜਾਂ ਦੇ ਵਿੱਚ ਜਾਂ ਡਿਪਲੋਮਿਆਂ ਦੇ ਵਿੱਚ ਬੱਚੇ ਨੂੰ ਅਪਲਾਈ ਕਰ ਦਿੰਦੇ ਆ। ਸੋ ਅੱਜ ਜਿਹੜੇ ਵੀ ਵਿਊਅਰ ਦੇਖ ਰਹੇ, ਇਸ ਚੀਜ਼ ਨੂੰ ਧਿਆਨ ਨਾਲ ਨੋਟ ਕਰਿਓ, ਚਾਹੇ ਤੁਸੀਂ ਕਿਸੇ ਵੀ ਕੰਸਲਟੈਂਟ ਕੋਲ ਅਪਲਾਈ ਕਰ ਚੁੱਕੇ ਹੋ। ਸੋ ਅਪਲਾਈ ਅਗਰ ਕਾਲਜ ਦੇ ਵਿੱਚ ਕੀਤਾ ਜਾਂ ਡਿਪਲੋਮਾ ਦੇ ਵਿੱਚ ਕੀਤਾ, ਆਪਣੇ ਏਜੰਟ ਨੂੰ ਕਹੋ ਕਿ ਮੈਨੂੰ ਯੂਨੀਵਰਸਿਟੀ ਚਾਹੀਦੀ ਔਰ ਡਿਗਰੀ ਚਾਹੀਦੀ ਹੈ। ਵੀਜ਼ਾ ਜਿਹੜੇ ਗ੍ਰਾਂਟ ਹੋ ਰਹੇ ਭਾਜੀ, ਯੂਨੀਵਰਸਿਟੀ ਔਰ ਡਿਗਰੀ ਦੇ ਵਿੱਚ ਹੀ ਹੋ ਰਹੇ ਆ। ਐਜ਼ ਕੰਪੇਅਰ ਟੂ ਕਾਲਜਸ ਔਰ ਡਿਪਲੋਮਾਸ, ਉਹਦੇ ਵਿੱਚ ਵੀਜ਼ਾ ਸਕਸੈਸ ਰੇਟ ਨਹੀਂ ਆ ਰਿਹਾ। ਕੋਈ ਸੌ ਪਿੱਛੋਂ ਦੋ ਜਾਂ ਤਿੰਨ ਬੱਚਿਆਂ ਦਾ ਵੀਜ਼ਾ ਲੱਗਦਾ ਪਿਆ, ਬਟ ਜਿਹੜਾ ਬੱਚਾ ਯੂਨੀਵਰਸਿਟੀ ਦੇ ਵਿੱਚ ਹੈ ਔਰ ਡਿਗਰੀ ਦੇ ਵਿੱਚ ਹੈ, ਉਹਨਾਂ ਦੇ ਵੀਜ਼ਾਸ ਬਹੁਤ ਵਧੀਆ ਗ੍ਰਾਂਟ ਹੋ ਰਹੇ ਆ।
ਬਿਲਕੁਲ, ਆਪਾਂ U S A ਦੀ ਗੱਲ ਕਰ ਰਹੇ ਹਾਂ। U S A ਦੇ ਵਿੱਚ ਬਹੁਤ ਸਾਰੀਆਂ ਆਪਸ਼ਨਸ ਨੇ ਤੁਹਾਡੇ ਕੋਲੇ। ਤੁਸੀਂ sir U S A the study level ਦੀ ਜੇ ਆਪਾਂ ਗੱਲ ਕਰ ਕਰਦੇ ਹਾਂ, ਕਿਸ ਤਰ੍ਹਾਂ ਦੀ ਹੈਗੀ ਹੈ, ਯਾਨੀ ਅਦਰ ਕੰਟਰੀ ਨਾਲੋਂ U S A ਨੂੰ ਕਿਉਂ ਚੂਜ਼ ਕਰੇ ਬੱਚਾ?
ਦੇਖੋ ਸਰ, ਪਹਿਲੀ ਚੀਜ਼ ਇਹ ਹੈਗੀ ਹੈ ਕਿ ਵਰਲਡ ਦੀ ਸੁਪਰ ਪਾਵਰ ਹੈਗੀ ਹੈ। ਦੂਸਰੀ ਚੀਜ਼ ਇਹ ਹੈਗੀ ਹੈ ਕਿ ਬਹੁਤ ਸਾਰੇ ਐਪਲੀਕੈਂਟ ਇੱਦਾਂ ਦੇ, ਛੋਟੀ ਜਿਹੀ ਐਗਜ਼ਾਮਪਲ ਦਿੰਦਾ ਇੱਕ, ਲਵਲੀ ਪ੍ਰੋਫੈਸ਼ਨਲ ਯੂਨੀਵਰਸਿਟੀ ਜਲੰਧਰ ਦੀ। ਸੋ ਬਹੁਤ ਐਪਲੀਕੈਂਟ ਇੱਦਾਂ ਦੇ ਆ ਕਿ ਜਿਹੜੇ ਉੱਥੇ ਪੜ੍ਹਾਈ ਕਰਦੇ ਆ, ਇੰਟਰਨਸ਼ਿਪ ਜਾ ਕੇ ਯੂਐਸ 'ਚ ਮਿਲਦੀ ਵੀ ਹੈ। ਸੋ ਬਹੁਤ ਵੱਡੀਆਂ ਐਮਐਨਸੀ ਹੈ, ਗੂਗਲ ਹੈਗਾ ਆ, ਮਾਈਕਰੋਸਾਫਟ ਹੈ ਜਾਂ ਹੋਰ ਜ਼ਿਆਦੀਆਂ ਕੰਪਨੀਆਂ ਹੈਗੀਆਂ। ਸੋ ਮੇਨ ਜਿਹੜਾ ਗੜ੍ਹ, ਮੇਨ ਹੱਬ ਜਿਹੜਾ ਯੂਐਸ ਹੈਗਾ। ਦੂਸਰੀ ਚੀਜ਼ ਇਹ ਹੈਗੀ ਕਿ ਯੂਐਸ ਦੇ ਵਿੱਚ ਡਿਗਰੀ ਹੋਲਡਰ ਜਿਹੜਾ ਐਪਲੀਕੈਂਟ ਹੈਗਾ, ਕਿਤੇ ਵੀ ਜੌਬ ਕਰਨ ਜਾਂਦਾ, ਪ੍ਰਾਇਓਰਟੀ ਦੇ ਉੱਤੇ ਉਹਨੂੰ ਜੌਬ ਮਿਲਦੀ ਹੈ, ਕਿਉਂਕਿ ਐਜੂਕੇਸ਼ਨ ਸਿਸਟਮ ਜਿਹੜਾ ਉਹ ਵਰਲਡ ਕਲਾਸ ਹੈਗਾ। ਇਸ ਕਰਕੇ ਜਿਹੜੀ ਹੈ ਪਹਿਲ ਦੇ ਆਧਾਰ ਤੇ ਯੂਐਸ ਵਾਲੇ ਐਪਲੀਕੈਂਟ ਦੀ ਡਿਗਰੀ ਨੂੰ ਕੰਸੀਡਰ ਕੀਤਾ ਜਾਂਦਾ as compare to other countries.